ਸਤਿ ਸ਼੍ਰੀ ਅਕਾਲ ਜੀ, CanadaNews ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ 'ਚ G7 ਸੰਮੇਲਨ ਦੀ ਸ਼ੁਰੂਆਤ, ਟਰੰਪ, ਮੈਕਰੋਨ ਤੇ ਮੈਲੋਨੀ ਪਹੁੰਚੇ ਕੈਨੇਡਾ। G7 ਸੰਮੇਲਨ ਤੋਂ ਪਹਿਲਾਂ ਡਾਊਨਟਾਊਨ ਕੈਲਗਰੀ ਦੇ ਵਿੱਚ ਹੋ ਰਹੇ ਨੇ ਪ੍ਰਦਰਸ਼ਨ, ਸੈਂਕੜੇ ਪ੍ਰਦਰਸ਼ਨਕਾਰੀਆਂ ਨੇ ਕੀਤਾ ਵੱਡੇ ਵੱਡੇ ਲੀਡਰਸ ਦਾ ਵਿਰੋਧ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ G7 ਫੇਰੀ ਤੇ ਉੱਤੇ ਬੋਲੇ ਅਨੀਤਾ ਆਨੰਦ, ਕਿਹਾ ਭਵਿੱਖ ਦੇ ਵਿੱਚ ਰਿਸ਼ਤੇ ਸੁਧਰਨ ਦੀ ਆਸ। G7 summit ਦੇ ਵਿੱਚ ਟਰੰਪ ਦੇ ਨਾਲ mark carney ਕਰਨਗੇ ਗੱਲਬਾਤ, ਟੈਰਿਫ ਤੇ ਕੁਝ ਹੋਰ ਮੁੱਦਿਆਂ ਦੇ ਉੱਤੇ ਹੋ ਸਕਦੀ ਹੈ ਡੀਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ G7 summit ਦੀ ਸ਼ੁਰੂਆਤ ਹੋ ਚੁੱਕੀ ਹੈ। ਅਲਬਰਟਾ ਦੇ ਕਨੈਨੈਸਕਿਸ ਦੇ ਵਿੱਚ G7 ਸੰਮੇਲਨ ਕਰਵਾਇਆ ਜਾ ਰਿਹਾ ਹੈ। ਇਸ ਦੌਰਾਨ ਅਮਰੀਕੀ ਰਾਸ਼ਟਰਪਤੀ Donald Trump, Emmanuel Macron, Giorgia Meloni Canada ਪਹੁੰਚ ਚੁੱਕੇ ਨੇ ਤੇ ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਇਸ ਵਾਰ ਪਹਿਲੀ ਵਾਰ ਪ੍ਰਧਾਨ ਮੰਤਰੀ mark carney ਨੂੰ ਮਿਲਣਗੇ। ਆਪਰੇਸ਼ਨ ਸਿੰਦੂਰ ਤੋਂ ਬਾਅਦ ਟਰੰਪ ਨੂੰ ਵੀ ਪਹਿਲੀ ਵਾਰ ਮਿਲ ਸਕਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਬਹੁਤ ਸਾਰੇ ਲੀਡਰਸ ਦੇ ਵੱਲੋਂ ਅਲਬਰਟਾ ਦੇ ਵਿੱਚ ਸੰਮੇਲਨ ਤੋਂ ਪਹਿਲਾਂ ਪਹੁੰਚ ਕੀਤੀ ਜਾ ਰਹੀ ਹੈ। ਵੱਖ-ਵੱਖ ਲੀਡਰਸ ਨੇ ਪ੍ਰਧਾਨ ਮੰਤਰੀ mark carney ਦੇ ਨਾਲ ਮੁਲਾਕਾਤ ਵੀ ਕਰ ਲਈ ਹੈ।
G7 ਸੰਮੇਲਨ ਸੋਮਵਾਰ ਤੋਂ ਕੈਨੇਡਾ ਦੇ ਕਨੈਨੈਸਕਿਸ 'ਚ ਸ਼ੁਰੂ ਹੋ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ, ਇਟਲੀ ਦੇ ਪ੍ਰਧਾਨ ਮੰਤਰੀ Giorgia Meloni, German chancellor Friedrich Merz, France ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਅਤੇ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਸਮਿਟ ਦੇ ਵਿੱਚ ਸ਼ਾਮਲ ਹੋਣ ਲਈ ਕੈਨੇਡਾ ਪਹੁੰਚ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਸਾਈਪਰਸ ਦੌਰਾ ਖਤਮ ਕਰਨ ਤੋਂ ਬਾਅਦ ਕੈਨੇਡਾ ਪਹੁੰਚ ਜਾਣਗੇ। ਇੱਥੇ ਉਹਨਾਂ ਦੀ ਪਹਿਲੀ ਮੁਲਾਕਾਤ ਕੈਨੇਡੀਅਨ ਪ੍ਰਧਾਨ ਮੰਤਰੀ mark carney ਦੇ ਨਾਲ ਹੋਵੇਗੀ। ਜਨਵਰੀ 2025 ਦੇ ਵਿੱਚ ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ mark carney 14 ਮਾਰਚ ਨੂੰ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਬਣੇ। ਜਸਟਿਨ ਟਰੂਡੋ ਦੇ ਸਮੇਂ ਭਾਰਤ ਕੈਨੇਡਾ ਸੰਬੰਧਾਂ 'ਚ ਖਟਾਸ ਆਈ ਸੀ। ਭਾਰਤ ਨੂੰ G7 summit ਲਈ ਸੱਦਾ ਸੰਮੇਲਨ ਸ਼ੁਰੂ ਹੋਣ ਤੋਂ ਸਿਰਫ 10 ਦਿਨ ਪਹਿਲਾਂ ਮਿਲਿਆ ਸੀ। ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਸਮਿਟ ਤੋਂ ਇਲਾਵਾ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਮਿਲ ਸਕਦੇ ਨੇ। G7 meeting ਤੋਂ ਪਹਿਲਾਂ ਕੈਨੇਡੀਅਨ ਪ੍ਰਧਾਨ ਮੰਤਰੀ mark carney ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਸਿਰਿਲ ਰਾਮਾਫੋਸਾ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਉਹਨਾਂ ਨੇ ਇਸ ਬਾਬਤ ਐਕਸ ਦੇ ਉੱਤੇ ਲਿਖਿਆ ਕਿ ਮੈਂ G7 ਤੋਂ ਪਹਿਲਾਂ ਰਾਸ਼ਟਰਪਤੀ ਸਿਰਿਲ ਰਾਮਾਫੋਸਾ ਦੇ ਨਾਲ ਮੁਲਾਕਾਤ ਕੀਤੀ। G7 ਤੇ G20 ਦੇ ਪ੍ਰਧਾਨਾਂ ਦੇ ਰੂਪ ਵਿੱਚ ਕੈਨੇਡਾ ਤੇ ਦੱਖਣੀ ਅਫਰੀਕਾ ਇੱਕੋ ਜਿਹੀਆਂ ਚੁਣੌਤੀਆਂ ਤੇ ਮੌਕਿਆਂ ਦਾ ਸਾਹਮਣਾ ਕਰਨ 'ਚ ਮੋਹਰੀ ਨੇ। ਨਿਯਮ ਆਧਾਰਿਤ ਪ੍ਰਣਾਲੀ ਦੇ ਖਤਰੇ ਦੇ ਨਾਲ ਅੰਤਰਰਾਸ਼ਟਰੀ ਸਹਿਯੋਗ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਸੋਮਵਾਰ ਨੂੰ G7 ਸੰਮੇਲਨ ਦੇ ਵਿੱਚ ਸ਼ਾਮਲ ਹੋਣ ਲਈ ਕੈਲਗਰੀ ਹਵਾਈ ਅੱਡੇ ਤੇ ਪਹੁੰਚੇ। ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਹਨਾਂ ਦਾ ਸਵਾਗਤ ਕੈਨੇਡੀਅਨ ਵਿਦੇਸ਼ ਮੰਤਰੀ ਅਨੀਤਾ ਆਨੰਦ, ਸੰਘੀ ਮਾਮਲਿਆਂ ਦੇ ਮੰਤਰੀ ਡੋਮਿਨਿਕ ਲਬਲੈਂਕ ਤੇ ਹੋਰ ਅਧਿਕਾਰੀਆਂ ਨੇ ਕੀਤਾ। ਇੱਥੇ ਉਹ ਸੰਮੇਲਨ ਸਥਾਨ ਕੈਨੈਨੈਸਕਿਸ ਲਈ ਰਵਾਨਾ ਹੋਏ। ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿਗੇਰੂ ਇਸ਼ੀਬਾ ਵੀ ਸੋਮਵਾਰ ਨੂੰ G7 ਸੰਮੇਲਨ 'ਚ ਸ਼ਾਮਲ ਹੋਣ ਲਈ ਕੈਨੈਨੈਸਕਿਸ ਪਹੁੰਚੇ। ਉਨ੍ਹਾਂ ਕਿਹਾ ਕਿ ਮੌਜੂਦਾ ਸਮੇਂ 'ਚ ਅੰਤਰਰਾਸ਼ਟਰੀ ਭਾਈਚਾਰਾ ਕਈ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਅਜਿਹੀ ਸਥਿਤੀ 'ਚ G7 ਦੀ ਏਕਤਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੋ ਗਈ ਹੈ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਵੀ ਸੋਮਵਾਰ ਨੂੰ ਅਲਬਰਟਾ ਪਹੁੰਚੇ। ਉਹਨਾਂ ਨੇ ਕੈਲਗਰੀ 'ਚ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਆਸਟ੍ਰੇਲੀਆ, ਯੂਕੇ ਤੇ ਅਮਰੀਕਾ ਨੂੰ ਪਰਮਾਣੂ ਪਣਡੁੱਬੀਆਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ। ਇਹ ਕਦਮ ਇੰਡੋ ਪੈਸੀਫਿਕ ਖੇਤਰ ਨੂੰ ਹੋਰ ਸੁਰੱਖਿਅਤ ਬਣਾਵੇਗਾ। ਅਲਬਨੀਜ਼ ਸੰਮੇਲਨ ਤੋਂ ਇਲਾਵਾ ਡੋਨਾਲਡ ਟਰੰਪ ਨੂੰ ਵੀ ਮਿਲ ਸਕਦੇ ਨੇ। ਕੈਨੇਡਾ 'ਚ G7 ਸੰਮੇਲਨ 'ਚ ਸ਼ਾਮਿਲ ਹੋਣ ਲਈ ਆ ਰਹੇ ਆਗੂਆਂ ਦਾ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਹੈ।
ਇੱਕ ਪਾਸੇ G7 summit ਸ਼ੁਰੂ ਹੋ ਚੁੱਕਿਆ ਹੈ ਤੇ ਦੂਜੇ ਪਾਸੇ ਕੈਲਗਰੀ ਡਾਊਨਟਾਊਨ ਦੇ ਵਿੱਚ ਪ੍ਰਦਰਸ਼ਨਕਾਰੀ ਵਿਰੋਧ ਕਰ ਰਹੇ ਨੇ। G7 ਸੰਮੇਲਨ ਤੋਂ ਪਹਿਲਾਂ ਕੈਲਗਰੀ ਦੇ ਡਾਊਨਟਾਊਨ ਦੇ ਵਿੱਚ ਸੈਂਕੜੇ ਪ੍ਰਦਰਸ਼ਨਕਾਰੀਆਂ ਨੇ ਰੈਲੀ ਕੀਤੀ ਹੈ। ਕੈਲਗਰੀ ਦੇ ਮਿਊਨਿਸਪਲ ਪਲਾਜ਼ਾ ਵਿਖੇ ਸੈਂਕੜੇ ਪ੍ਰਦਰਸ਼ਨਕਾਰੀ ਇਕੱਠੇ ਹੋਏ, ਨਾਅਰੇਬਾਜ਼ੀ ਕੀਤੀ ਗਈ, ਮਾਰਚ ਕੀਤਾ ਗਿਆ ਅਤੇ ਕੁਝ ਲੀਡਰਸ ਦਾ ਵਿਰੋਧ ਕੀਤਾ ਗਿਆ। ਇਹ ਮਾਰਚ ਤੇ ਨਾਅਰੇਬਾਜ਼ੀ ਪ੍ਰਦਰਸ਼ਨ ਇਸ ਕਰਕੇ ਕੀਤਾ ਗਿਆ ਤਾਂ ਜੋ ਵੱਡੇ ਵੱਡੇ ਲੀਡਰਸ ਦਾ ਧਿਆਨ ਆਪਣੇ ਵੱਲ ਖਿੱਚਿਆ ਜਾ ਸਕੇ। ਵਿਸ਼ਵ ਭਰ ਦੇ ਨੇਤਾ ਕੈਨੈਨੈਸਕਿਸ ਅਲਬਰਟਾ ਦੇ ਵਿੱਚ G7 summit ਵਾਸਤੇ ਪਹੁੰਚ ਰਹੇ ਨੇ। ਅਜਿਹੇ ਦੇ ਵਿੱਚ ਡੋਨਾਲਡ ਟਰੰਪ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਕੈਲਗਰੀ ਪੁਲਿਸ ਦਾ ਅੰਦਾਜ਼ਾ ਹੈ ਕਿ 3 ਦਿਨ ਚੱਲਣ ਵਾਲੇ ਇਸ ਸੰਮੇਲਨ ਦੇ ਵਿੱਚ ਭਾਰੀ ਇਕੱਠ ਹੋ ਸਕਦਾ ਹੈ ਅਤੇ ਪ੍ਰਦਰਸ਼ਨਕਾਰੀ ਕੁਝ ਵੀ ਕਰ ਸਕਦੇ ਨੇ। ਪ੍ਰਦਰਸ਼ਨਕਾਰੀਆਂ ਨੇ ਕਸ਼ਮੀਰੀ, ਇਥੀਓਪੀਆਈ, ਫਲਸਤੀਨੀ ਤੇ ਯੂਕਰੇਨੀ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲੇ ਮੁੱਦਿਆਂ ਦੇ ਉੱਤੇ ਚਾਨਣਾ ਪਾਇਆ। ਇਸ ਮੌਕੇ ਦੇ ਉੱਤੇ ਕੈਨੇਡੀਅਨ ਪ੍ਰਭੂਸੱਤਾ, ਪਾਣੀ ਦੀ ਰੱਖਿਆ ਅਤੇ ਆਦੀਵਾਸੀ ਅਧਿਕਾਰਾਂ ਦਾ ਸਮਰਥਨ ਕਰਨ ਵਾਸਤੇ ਵੀ ਬੈਨਰ ਲਗਾਏ ਗਏ।
ਕੈਨੇਡਾ 'ਚ G7 ਸੰਮੇਲਨ 'ਚ ਸ਼ਾਮਿਲ ਹੋਣ ਲਈ ਆ ਰਹੇ ਆਗੂਆਂ ਵਿਰੁੱਧ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ। ਕੈਲਗਰੀ, ਅਲਬਰਟਾ ਦੇ ਵਿੱਚ 500 ਤੋਂ ਵੱਧ ਪ੍ਰਦਰਸ਼ਨਕਾਰੀ ਇਕੱਠੇ ਹੋਏ। ਇਹ ਸਥਾਨ G7 ਸੰਮੇਲਨ ਸਥਾਨ ਕੈਨੈਨੈਸਕਿਸ ਤੋਂ ਲਗਭਗ 1 ਘੰਟੇ ਦੀ ਦੂਰੀ ਤੇ ਹੈ ਤੇ ਵਿਰੋਧ ਪ੍ਰਦਰਸ਼ਨਾਂ ਦਾ ਕੇਂਦਰ ਬਣ ਗਿਆ ਹੈ। ਪ੍ਰਦਰਸ਼ਨਕਾਰੀਆਂ ਨੂੰ ਹੱਥਾਂ 'ਚ ਤਖਤੀਆਂ ਫੜਿਆ ਹੋਇਆਂ ਵੇਖਿਆ ਗਿਆ ਤੇ ਉਹ ਨਾਅਰੇਬਾਜ਼ੀ ਕਰ ਰਹੇ ਸਨ। ਸਵਦੇਸ਼ੀ ਪਾਣੀ ਦੇ ਅਧਿਕਾਰਾਂ, ਕਸ਼ਮੀਰ 'ਚ ਸ਼ਾਂਤੀ ਤੇ ਇਥੀਓਪੀਆ ਦੇ ਅਮਹਾਰਾ ਖੇਤਰ 'ਚ ਹਿੰਸਾ ਦੇ ਅੰਤ ਦੀ ਮੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸੈਂਕੜੇ ਫਲਸਤੀਨ ਸਮਰਥਕ ਵੀ ਇੱਕ ਜਲੂਸ 'ਚ ਸ਼ਾਮਿਲ ਹੋਏ। ਉਹਨਾਂ ਨੇ ਡਾਊਨਟਾਊਨ ਖੇਤਰ 'ਚ ਮਾਰਚ ਕੀਤਾ। ਉਹਨਾਂ ਨੇ ਸੜਕਾਂ ਜਾਮ ਕਰ ਦਿੱਤੀਆਂ। ਇਸ ਦੇ ਮੱਦੇਨਜ਼ਰ ਭਾਰੀ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਮਾਰਚ ਕੀਤਾ, ਨਾਅਰੇਬਾਜ਼ੀ ਕੀਤੀ, ਝੰਡੇ ਤੇ ਸਾਈਨ ਲਹਿਰਾਏ ਤੇ ਆਪਣੇ ਦਿਲਾਂ ਦੇ ਪਿਆਰੇ ਮੁੱਦਿਆਂ ਦੇ ਪੈਂਫਲੇਟ ਵੰਡੇ, ਇਸ ਉਮੀਦ 'ਚ ਕਿ G7 ਨੇਤਾ ਧਿਆਨ ਦੇਣਗੇ। ਐਤਵਾਰ ਨੂੰ ਕੈਲਗਰੀ ਦੇ ਡਾਊਨਟਾਊਨ 'ਚ ਸੈਂਕੜੇ ਪ੍ਰਦਰਸ਼ਨਕਾਰੀਆਂ ਨੇ ਰੈਲੀ ਕੀਤੀ, ਜਦੋਂ ਦੁਨੀਆ ਭਰ ਦੇ ਨੇਤਾ ਸ਼ਹਿਰ ਤੋਂ ਲਗਭਗ 1 ਘੰਟਾ ਪੱਛਮ 'ਚ ਸਥਿਤ ਕੈਨੈਨੈਸਕਿਸ, ਅਲਬਾਮਾ ਦੇ ਰੌਕੀ ਮਾਊਂਟੇਨ ਰਿਜ਼ੋਰਟ 'ਚ G7 ਸੰਮੇਲਨ ਦੀ ਸ਼ੁਰੂਆਤ ਲਈ ਪਹੁੰਚੇ।
ਸੰਮੇਲਨ ਵਾਲੀ ਥਾਂ ਨੂੰ ਜਨਤਾ ਲਈ ਬੰਦ ਕਰਨ ਦੇ ਨਾਲ ਪ੍ਰਬੰਧਕਾਂ ਨੇ ਕੈਲਗਰੀ 'ਚ ਤਿੰਨ ਅਤੇ ਬੈਂਫ ਵਿੱਚ ਇੱਕ ਨਿਰਧਾਰਿਤ ਪ੍ਰਦਰਸ਼ਨ ਜ਼ੋਨ ਸਥਾਪਿਤ ਕੀਤਾ ਤੇ ਵਾਅਦਾ ਕੀਤਾ ਕਿ ਵਿਰੋਧ ਪ੍ਰਦਰਸ਼ਨਾਂ ਦੀਆਂ ਲਾਈਵ ਵੀਡੀਓ ਫੀਡਸ ਕੈਨਨਾਸਕਿਸ ਵਿੱਚ ਵੱਡੀਆਂ ਸਕਰੀਨਾਂ ਤੇ ਹਾਜ਼ਰ ਨੇਤਾਵਾਂ ਨੂੰ ਪ੍ਰਸਾਰਿਤ ਕੀਤੀਆਂ ਜਾਣਗੀਆਂ। ਕੁਝ ਆਵਾਜਾਈ ਵਿਘਨਾਂ ਤੋਂ ਇਲਾਵਾ ਐਤਵਾਰ ਦੇ ਵਿਰੋਧ ਪ੍ਰਦਰਸ਼ਨ ਜ਼ਿਆਦਾਤਰ ਸ਼ਾਂਤਮਈ ਰਹੇ। ਕੈਰਲ ਤੇ ਮਾਈਕ ਸ਼ਮਿਟ ਨੇ ਕੈਲਗਰੀ ਸਿਟੀ ਹਾਲ ਦੇ ਸਾਹਮਣੇ ਇੱਕ ਛੋਟਾ ਕੈਨੇਡੀਅਨ ਝੰਡਾ ਫੜਿਆ ਹੋਇਆ ਸੀ। ਉਹ ਕੈਲਗਰੀ ਦੇ ਵਿਰੋਧ ਖੇਤਰਾਂ 'ਚੋਂ ਇੱਕ ਸੀ। ਡੋਨਾਲਡ ਟਰੰਪ ਦੀ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੀ ਇੱਛਾ ਦੀ ਨਿੰਦਾ ਕੀਤੀ ਗਈ। ਇਸ ਮੌਕੇ ਬਹੁਤੇ ਕੈਨੇਡੀਅਨਸ ਦੇ ਵੱਲੋਂ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇਹ ਕਹਿ ਕੇ ਵਿਰੋਧ ਕੀਤਾ ਗਿਆ ਕਿ ਉਹ ਕੈਨੇਡਾ ਨੂੰ ਬਹੁਤ ਪਿਆਰ ਕਰਦੇ ਨੇ ਤੇ ਕਦੇ ਵੀ ਰਾਸ਼ਟਰਪਤੀ ਦੀ ਇੱਛਾ, ਯਾਨੀ ਕਿ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੀ ਇੱਛਾ ਪੂਰੀ ਨਹੀਂ ਹੋਣ ਦੇਣਗੇ। ਬਹੁਤ ਸਾਰੇ ਪ੍ਰਦਰਸ਼ਨਕਾਰੀਆਂ ਲਈ ਵਾਤਾਵਰਣ ਅਤੇ ਆਦੀਵਾਸੀ ਅਧਿਕਾਰ ਵੀ ਇੱਕ ਸੈਂਟਰ ਆਫ ਅਟਰੈਕਸ਼ਨ ਸਨ। G7 ਨੇਤਾਵਾਂ ਦੀ ਚਰਚਾ 'ਚ ਯੂਕਰੇਨ ਤੇ ਮੱਧ ਪੂਰਬ 'ਚ ਜੰਗਾਂ ਵਰਗੇ ਵਿਸ਼ਵ ਵਿਆਪੀ ਮਾਮਲਿਆਂ ਦੇ ਪ੍ਰਮੁੱਖਤਾ ਨਾਲ ਆਉਣ ਦੀ ਉਮੀਦ ਹੈ। ਇਸ ਲਈ ਬਹਿਸਾਂ 'ਚ ਆਪਣੀ ਆਵਾਜ਼ ਜੋੜਨ ਲਈ ਕਈ ਵੱਡੇ ਵਿਰੋਧ ਸਮੂਹ ਵੀ ਮੌਜੂਦ ਸਨ। ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੈਨੇਡਾ ਆਉਣ ਤੋਂ ਪਹਿਲਾਂ ਹੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕਸ਼ਮੀਰ ਦੇ ਮੁੱਦੇ ਦੀ ਗੱਲ ਹੋਵੇ, ਭਾਰਤ ਪਾਕਿਸਤਾਨ ਵਿਚਾਲੇ ਬਣੇ ਨਵੇਂ ਫੌਜੀ ਟਕਰਾਅ ਦੀ ਗੱਲ ਹੋਵੇ ਜਾਂ ਫਿਰ ਸਿੱਖ ਕੱਟੜਪੰਥੀਆਂ ਦੀ ਗੱਲ ਆਵੇ, ਹਰ ਕਿਸੇ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੱਖ-ਵੱਖ ਮੁੱਦਿਆਂ ਤੇ ਵਿਰੋਧ ਕੀਤਾ ਗਿਆ, ਪਰ ਫਿਰ ਵੀ ਕੈਨੇਡੀਅਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਵਾਸਤੇ ਉਤਸ਼ਾਹਿਤ ਨੇ। ਇਹਨਾਂ 'ਚ ਕੈਲਗਰੀ ਦੇ ਡਾਊਨਟਾਊਨ ਦੇ ਆਲੇ-ਦੁਆਲੇ ਫਿਲਸਤੀਨੀਆਂ ਦੇ ਪੱਖੀ ਇੱਕ ਉੱਚੀ ਆਵਾਜ਼ 'ਚ ਮਾਰਚ ਵੀ ਸ਼ਾਮਿਲ ਸੀ। ਆਵਾਜਾਈ ਦੇ ਵਿੱਚ ਵਿਘਨ ਪਾਇਆ ਗਿਆ। ਪੁਲਿਸ ਦੇ ਵੱਲੋਂ ਪ੍ਰਦਰਸ਼ਨਕਾਰੀਆਂ ਦੇ ਉੱਤੇ ਸਖਤ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਪੁਲਿਸ ਦਾ ਸਖਤ ਪਹਿਰਾ ਵੀ ਇਹਨਾਂ ਥਾਵਾਂ ਦੇ ਉੱਤੇ ਮੌਜੂਦ ਹੈ।
ਤੇ ਉਧਰ ਭਾਰਤ ਅਤੇ ਕੈਨੇਡਾ ਵਿਚਾਲੇ ਵਧੇ ਤਣਾਅ ਤੋਂ ਬਾਅਦ ਪਹਿਲੀ ਵਾਰ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੈਨੇਡਾ ਦਾ ਦੌਰਾ ਕਰਨ ਜਾ ਰਹੇ ਨੇ ਤੇ ਪਹਿਲੀ ਵਾਰ ਉਹ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ mark carney ਦੇ ਨਾਲ ਮੁਲਾਕਾਤ ਕਰਨਗੇ। ਬਾਰ-ਬਾਰ ਕੈਨੇਡੀਅਨ ਮੀਡੀਆ ਦੇ ਵੱਲੋਂ ਸਵਾਲ ਪੁੱਛੇ ਜਾ ਰਹੇ ਨੇ ਕਿ ਕੀ ਭਾਰਤੀ ਪ੍ਰਧਾਨ ਮੰਤਰੀ ਨੂੰ ਸੱਦਾ ਦੇਣਾ ਇੰਨਾ ਜ਼ਰੂਰੀ ਸੀ? ਸਵਾਲ ਇਹ ਵੀ ਪੁੱਛੇ ਜਾ ਰਹੇ ਨੇ ਕਿ ਭਾਰਤੀ ਪ੍ਰਧਾਨ ਮੰਤਰੀ ਦੇ ਕੈਨੇਡਾ ਆਉਣ ਦੇ ਨਾਲ ਸੰਬੰਧ ਕਿੰਨੇ ਕੁ ਸੁਧਰ ਸਕਦੇ ਨੇ। ਇਸ ਉੱਤੇ ਵਿਦੇਸ਼ ਮਾਮਲਿਆਂ ਦੀ ਮੰਤਰੀ ਅਨੀਤਾ ਆਨੰਦ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ। ਅਨੀਤਾ ਆਨੰਦ ਨੇ ਕਿਹਾ ਹੈ ਕਿ ਏਜੰਸੀਆਂ ਆਪਣਾ ਕੰਮ ਕਰ ਰਹੀਆਂ ਨੇ, ਜਾਂਚ ਪੜਤਾਲ ਚੱਲ ਰਹੀ ਹੈ, ਪਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੈਨੇਡਾ ਦੀ G7 summit ਦੇ ਵਿੱਚ ਆਉਣਾ ਬੇਹੱਦ ਜ਼ਰੂਰੀ ਸੀ ਤਾਂ ਜੋ ਭਵਿੱਖ ਦੇ ਵਿੱਚ ਅਤੇ ਭਵਿੱਖ ਵਾਸਤੇ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾ ਸਕੇ ਤੇ ਉਹਨਾਂ ਦੇ ਕੋਈ ਸਾਰਥਕ ਹੱਲ ਕੱਢੇ ਜਾ ਸਕਣ।
Well, first and foremost, I want to go back to that dual-hatted role that the Prime Minister is playing. He is the host of this summit and therefore must engage with global leaders on issues of global concern, on economic strength and trade diversification, on AI and digital technology, on protecting green space from forest fires, on ensuring that defense and security are top of mind.
On the bilateral front, which is where your question is going, it is fundamentally important to realize and to continue to recognize that the rule of law and the system of investigation that the RCMP is undertaking will not be compromised. There is a law enforcement to law enforcement dialogue that is occurring between the two countries now. And when I say rule of law, what I mean is not only the laws themselves must be respected at all times, but also the institutions that enforce the law, that investigate wrongdoing, must be permitted to do their work. And in that vein, the RCMP investigation is underway and it will not be compromised and should continue no matter what else is occurring on the G7 front.
ਤੇ ਉਧਰ ਵਿਦੇਸ਼ ਮਾਮਲਿਆਂ ਦੀ ਮੰਤਰੀ ਅਨੀਤਾ ਆਨੰਦ ਨੇ ਡੋਨਾਲਡ ਟਰੰਪ ਦੀ ਫੇਰੀ ਦੇ ਉੱਤੇ ਵੀ ਟਿੱਪਣੀ ਕੀਤੀ ਹੈ। G7 ਵਿਖੇ ਆਪਣੇ ਪਹਿਲੇ ਵੱਡੇ ਟੈਸਟ ਦੇ ਵਿੱਚ ਪ੍ਰਧਾਨ ਮੰਤਰੀ mark carney ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਮੁਲਾਕਾਤ ਕਰਨਗੇ ਅਤੇ ਉਹਨਾਂ ਦੇ ਦਫ਼ਤਰ ਦੇ ਇੱਕ ਅਧਿਕਾਰੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਦਫ਼ਤਰ ਨੇ ਕਿਹਾ ਹੈ ਕਿ ਦੋਵੇਂ ਆਗੂ ਦੂਜੇ ਆਗੂਆਂ ਦੇ ਨਾਲ ਮੁੱਖ ਗੱਲਬਾਤ ਅਧਿਕਾਰੀ ਤੌਰ ਤੇ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਦੂਜੇ ਦੇ ਨਾਲ ਬੈਠ ਕੇ ਗੱਲਬਾਤ ਜ਼ਰੂਰ ਕਰਨਗੇ। ਭਾਵੇਂ ਕਿ ਸਮਿਟ ਸ਼ੁਰੂ ਹੋਣ ਤੋਂ ਪਹਿਲਾਂ ਟਰੰਪ ਤੇ ਕਾਰਨੀ ਦੇ ਵਿਚਾਲੇ ਗੱਲਬਾਤ ਹੋਵੇਗੀ। ਕਾਰਨੀ ਵਪਾਰ ਤੇ ਸੁਰੱਖਿਆ ਤੇ ਟਰੰਪ ਦੇ ਨਾਲ ਇੱਕ ਸਮਝੌਤੇ ਤੇ ਦਸਤਖਤ ਕਰਨ ਲਈ ਐਕਸਾਈਟਿਡ ਨਜ਼ਰ ਆ ਰਹੇ ਨੇ ਤੇ ਅਮਰੀਕੀ ਰਾਸ਼ਟਰਪਤੀ ਤੋਂ ਕੈਨੇਡੀਅਨ ਸਟੀਲ, ਐਲੂਮੀਨੀਅਮ ਤੇ ਆਟੋ ਉਦਯੋਗ ਤੇ ਆਪਣੇ ਸਜ਼ਾ ਦੇਣ ਵਾਲੇ ਟੈਰਿਫ ਨੂੰ ਹਟਾਉਣ ਲਈ ਉਤਸੁਕਤਾ ਜ਼ਾਹਿਰ ਕੀਤੀ ਜਾ ਰਹੀ ਹੈ। ਅਨੀਤਾ ਆਨੰਦ ਨੇ ਵੀ ਇਸੇ ਹੀ ਮਾਮਲਿਆਂ ਦਾ ਜ਼ਿਕਰ ਕੀਤਾ ਹੈ।
So I want to be clear that the negotiations with the United States on a bilateral basis between Canada and the US have been underway for some time. Our economies are incredibly integrated. 80% of our trade is with the United States. And so those negotiations are complex and have been proceeding. They are sensitive. And so this would not be the moment for me to opine on what will happen tomorrow or thereafter in terms of the bilateral trade relationship. But I want to make one thing clear, that we do believe that the tariffs that have been imposed upon Canada, whether aluminum and steel or the auto sector, those tariffs are unjustifiable in our viewpoint and illegal. And we will continue to assert Canada's importance in those sectors in the negotiations. But apart from that, I will leave it to the negotiating team on our side, headed by Minister LeBlanc, to ensure that they can do their work.
And in diplomacy and negotiation, one of the most important rules of thumb is not to reveal all of your strategy before the deal is reached. And for that reason, I'll leave my answer there. Thank you.
ਤੇ ਉਧਰ ਭਾਰਤ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭਾਰਤ ਅੱਤਵਾਦੀਆਂ ਦੀ ਜਾਣਕਾਰੀ ਸਾਂਝੀ ਕਰਨ ਵਾਸਤੇ ਰਾਜ਼ੀ ਹੋ ਗਿਆ। ਕੈਨੇਡਾ ਦੇ ਨਾਲ ਹੁਣ ਭਾਰਤ ਦੇ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇਹ ਭਾਰਤੀ ਮੀਡੀਆ ਦੇ ਹਵਾਲੇ ਤੋਂ ਖਬਰ ਨਸ਼ਰ ਕੀਤੀ ਜਾ ਰਹੀ ਹੈ। ਭਾਰਤ ਦੇ ਨਾਲ ਸੰਬੰਧਿਤ ਵਿਦੇਸ਼ ਮੰਤਰਾਲੇ ਦੇ ਨਾਲ ਸੰਬੰਧਿਤ ਭਰੋਸੇਯੋਗ ਸੂਤਰਾਂ ਦੇ ਵੱਲੋਂ ਮੀਡੀਆ ਦੇ ਵਿੱਚ ਇਹ ਗੱਲ ਨਸ਼ਰ ਕੀਤੀ ਗਈ ਹੈ ਕਿ ਭਾਰਤ ਕੈਨੇਡਾ ਦੇ ਨਾਲ ਅੱਤਵਾਦੀਆਂ ਦੇ ਕੁਝ ਇਹ ਅਜਿਹੇ ਲੋਕਾਂ ਦੀ ਜਾਣਕਾਰੀ ਸਾਂਝੀ ਕਰਨ ਵਾਸਤੇ ਰਾਜ਼ੀ ਹੋ ਗਿਆ ਜੋ ਕੈਨੇਡਾ ਵਾਸਤੇ ਖਤਰਾ ਹੈ।
ਜੂਨ 2023 ਦੇ ਵਿੱਚ ਕੈਨੇਡਾ 'ਚ ਖਾਲਿਸਤਾਨੀ ਸਮਰਥਕ ਹਰਦੀਪ ਸਿੰਘ ਨਿੱਜਰ ਦੇ ਕਤਲਕਾਂਡ ਮਗਰੋਂ ਕੈਨੇਡਾ ਦੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਕਤਲ ਦਾ ਇਲਜ਼ਾਮ ਸ਼ਰੇਆਮ ਭਾਰਤ ਸਰਕਾਰ ਤੇ ਏਜੰਸੀਆਂ ਤੇ ਲਗਾਇਆ ਸੀ। ਇਸ ਮਗਰੋਂ ਦੋਵਾਂ ਦੇਸ਼ਾਂ ਵਿਚਾਲੇ ਕਾਫੀ ਲੰਮੇ ਸਮੇਂ ਤੱਕ ਤਣਾਅ ਦਾ ਮਾਹੌਲ ਬਣਿਆ ਰਿਹਾ ਹੈ। ਜਦੋਂ ਇਸ ਮਾਮਲੇ ਨੂੰ ਕਰੀਬ 2 ਸਾਲ ਬੀਤ ਚੁੱਕੇ ਨੇ, ਹੁਣ ਕੈਨੇਡਾ ਤੇ ਭਾਰਤ ਸਰਕਾਰ ਨੇ ਅੰਤਰਰਾਸ਼ਟਰੀ ਪੱਧਰ ਤੇ ਕ੍ਰਾਈਮ ਨੂੰ ਘਟਾਉਣ ਲਈ ਇੱਕ ਨਵੀਂ ਪ੍ਰਣਾਲੀ ਸ਼ੁਰੂ ਕਰਨ ਦੀ ਤਿਆਰੀ ਸ਼ੁਰੂ ਕੀਤੀ ਹੈ। ਇਸ ਕਦਮ ਨਾਲ ਦੋਵਾਂ ਦੇਸ਼ਾਂ ਵਿਚਾਲੇ ਵਿਗੜੇ ਹੋਏ ਹਾਲਾਤਾਂ ਨੂੰ ਮੁੜ ਲੀਕ ਤੇ ਲਿਆਉਣ ਲਈ ਨਵੀਂ ਦਿਸ਼ਾ ਮਿਲ ਸਕਦੀ ਹੈ। ਇਸ ਪ੍ਰਣਾਲੀ ਅਨੁਸਾਰ ਹੁਣ ਦੋਵੇਂ ਦੇਸ਼ ਅੱਤਵਾਦ, ਵੱਖਵਾਦੀ ਪ੍ਰਕਿਰਿਆਵਾਂ, ਇੰਟੈਲੀਜੈਂਸ ਦੀ ਜਾਣਕਾਰੀ ਇੱਕ ਦੂਜੇ ਨਾਲ ਸਾਂਝੀ ਕਰਨਗੀਆਂ। ਜਾਣਕਾਰੀ ਦਿੰਦਿਆਂ ਹੋਇਆਂ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਸ ਪ੍ਰਕਿਰਿਆ ਤੇ ਹਾਲੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਤੇ ਇਸ ਬਾਰੇ G7 meeting ਦੌਰਾਨ ਕੈਨੇਡਾ ਦੇ ਪ੍ਰਧਾਨ ਮੰਤਰੀ mark carney ਤੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਚਾਲੇ ਗੱਲਬਾਤ ਹੋਣ ਦੀ ਉਮੀਦ ਹੈ। ਭਾਰਤੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਵਿਚਾਲੇ ਹੋਣ ਵਾਲੀ ਇਹ ਮੁਲਾਕਾਤ ਕਈ ਮਾਇਨਿਆਂ ਨਾਲ ਖਾਸ ਹੈ, ਕਿਉਂਕਿ ਇਸ ਮੀਟਿੰਗ ਦੌਰਾਨ ਦੁਵੱਲੇ ਤੇ ਵਿਸ਼ਵ ਪੱਧਰੀ ਮੁੱਦਿਆਂ ਤੇ ਚਰਚਾ ਹੋਣ ਦੀ ਉਮੀਦ ਹੈ। ਦੋਵਾਂ ਦੇਸ਼ਾਂ ਦੇ ਸੰਬੰਧ ਉਦੋਂ ਤਣਾਅਪੂਰਨ ਹੋ ਗਏ ਸਨ ਜਦੋਂ ਸਾਲ 2023 'ਚ ਬ੍ਰਿਟਿਸ਼ ਕੋਲੰਬੀਆ ਦੇ ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਸਿੱਖ ਵੱਖਵਾਦੀ ਆਗੂ ਹਰਦੀਪ ਸਿੰਘ ਨਿੱਜਰ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਮਗਰੋਂ ਮਾਹੌਲ ਉਦੋਂ ਜ਼ਿਆਦਾ ਗਰਮਾ ਗਿਆ ਜਦੋਂ ਇਸ ਕਤਲ ਦੀ ਜ਼ਿੰਮੇਵਾਰੀ ਕੈਨੇਡੀਅਨ ਪ੍ਰਧਾਨ ਮੰਤਰੀ ਟਰੂਡੋ ਨੇ ਭਾਰਤ ਤੇ ਇੱਥੋਂ ਦੀਆਂ ਖੁਫੀਆ ਏਜੰਸੀਆਂ ਦੇ ਉੱਤੇ ਸੁੱਟ ਦਿੱਤੀ। ਇਸ ਤੋਂ ਬਾਅਦ ਕੈਨੇਡੀਅਨ ਪੁਲਿਸ ਨੇ ਵੀ ਕੈਨੇਡਾ 'ਚ ਸਿੱਖਾਂ ਦੇ ਕਤਲ ਤੇ ਤੰਗ ਪਰੇਸ਼ਾਨ ਕਰਨ ਦਾ ਇਲਜ਼ਾਮ ਭਾਰਤ ਤੇ ਲਗਾਇਆ ਸੀ। ਦੋਵਾਂ ਦੇਸ਼ਾਂ ਵਿਚਾਲੇ ਤਲਖੀ ਇੰਨੀ ਵੱਧ ਗਈ ਸੀ ਕਿ ਕੈਨੇਡਾ ਨੇ ਭਾਰਤ ਤੇ ਭਾਰਤ ਨੇ ਕੈਨੇਡਾ ਦੇ ਡਿਪਲੋਮੈਟਸ ਨੂੰ ਦੇਸ਼ ਛੱਡਣ ਦੇ ਹੁਕਮ ਦੇ ਦਿੱਤੇ ਸਨ। ਹੁਣ ਬੀਤੇ ਕੁਝ ਸਮੇਂ ਦੌਰਾਨ ਦੋਵਾਂ ਦੇਸ਼ਾਂ ਦੇ ਸੰਬੰਧ ਪਟੜੀ ਤੇ ਆ ਰਹੇ ਨੇ ਤੇ ਪ੍ਰਧਾਨ ਮੰਤਰੀ mark carney ਨੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ G7 meeting 'ਚ ਆਉਣ ਦਾ ਸੱਦਾ ਦੇ ਕੇ ਸੰਬੰਧ ਸੁਧਾਰਨ ਵਿੱਚ ਇੱਕ ਹੋਰ ਕਦਮ ਵਧਾਇਆ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਅੱਤਵਾਦ ਤੇ ਕ੍ਰਾਈਮ ਸੰਬੰਧੀ ਜਾਣਕਾਰੀਆਂ ਇੱਕ ਦੂਜੇ ਨਾਲ ਸਾਂਝੀਆਂ ਕਰਕੇ ਦੋਵਾਂ ਦੇਸ਼ਾਂ ਵਿਚਾਲੇ ਹੋਰ ਸੰਬੰਧ ਮਜ਼ਬੂਤ ਹੋਣਗੇ ਤੇ ਦੋਵਾਂ ਦੇਸ਼ਾਂ 'ਚ ਹੋਣ ਵਾਲੇ ਕ੍ਰਾਈਮ ਦੀ ਦਰ ਨੂੰ ਵੀ ਘਟਾਇਆ ਜਾ ਸਕੇਗਾ। ਵੇਖਣਾ ਹੋਵੇਗਾ ਕਿ G7 summit ਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੈਨੇਡੀਅਨ ਪ੍ਰਧਾਨ ਮੰਤਰੀ mark carney ਵਿਚਾਲੇ ਕੀ ਅਹਿਮ ਗੱਲਬਾਤ ਹੁੰਦੀ ਹੈ।
ਤੇ ਉਧਰ ਏਅਰ ਇੰਡੀਆ ਹਾਦਸੇ ਦੇ ਵਿੱਚ ਮਾਰੇ ਗਏ ਰਜੀਨਾ ਦੇ ਇੱਕ ਫਾਦਰ ਦੀ ਰਸਮੀ ਪਛਾਣ ਕਰਨ ਵਾਸਤੇ ਪਰਿਵਾਰ ਇੰਡੀਆ ਵਾਸਤੇ ਰਵਾਨਾ ਹੋ ਗਿਆ। ਬੀਤੇ ਕੁਝ ਦਿਨ ਪਹਿਲਾਂ ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੋ ਗਿਆ ਸੀ। ਟੇਕ ਆਫ ਹੁੰਦਿਆਂ ਸਾਰ ਹੀ ਮਹਿਜ਼ ਕੁਝ ਹੀ ਮਿੰਟਾਂ ਸਕਿੰਟਾਂ ਤੋਂ ਬਾਅਦ ਇਹ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ, ਜਿਸ ਦੇ ਵਿੱਚ ਸਾਰੇ ਹੀ ਯਾਤਰੀ ਮਾਰੇ ਜਾਂਦੇ ਨੇ, ਪਰ ਇੱਕ ਯਾਤਰੀ ਬਚ ਜਾਂਦਾ ਹੈ। ਇਹ ਜਾਣਕਾਰੀ ਵੀ ਮਿਲੀ ਸੀ ਕਿ ਇਸੇ ਹੀ ਜਹਾਜ਼ ਦੇ ਵਿੱਚ ਇੱਕ ਕੈਨੇਡੀਅਨ ਨਾਗਰਿਕ ਵੀ ਮੌਜੂਦ ਸੀ ਤੇ ਉਸੇ ਹੀ ਕੈਨੇਡੀਅਨ ਨਾਗਰਿਕ ਨੂੰ ਰਜੀਨਾ ਦਾ ਰਹਿਣ ਵਾਲਾ ਵਾਸੀ ਦੱਸਿਆ ਜਾਂਦਾ ਹੈ। ਪਿਊਸ਼ ਕੁਮਾਰ ਪਟੇਲ ਇੱਕ ਪਰਮਾਨੈਂਟ ਰੈਜ਼ੀਡੈਂਟ ਸੀ, ਸਥਾਈ ਨਿਵਾਸੀ ਸੀ, PR ਸੀ ਅਤੇ ਉਹ ਵਿਦੇਸ਼ ਦੇ ਵਿੱਚ ਆਪਣੇ ਮਾਪਿਆਂ ਨੂੰ ਮਿਲਣ ਗਿਆ ਹੋਇਆ ਸੀ, ਭਾਵ ਭਾਰਤ ਦੇ ਵਿੱਚ ਆਪਣੇ ਮਾਪਿਆਂ ਨੂੰ ਮਿਲਣ ਗਿਆ ਹੋਇਆ ਸੀ ਤੇ ਉਥੋਂ ਨੇ ਲੰਡਨ ਆਪਣੇ ਦੋਸਤ ਨੂੰ ਮਿਲਣ ਜਾਣਾ ਸੀ। ਪਰਿਵਾਰ ਨੂੰ ਇਸ ਦੀ ਜਾਣਕਾਰੀ ਨਹੀਂ ਸੀ, ਪਰ ਜਿਵੇਂ ਹੀ ਪਰਿਵਾਰ ਨੂੰ ਪਤਾ ਲੱਗਿਆ ਕਿ ਪਿਊਸ਼ ਕੁਮਾਰ ਪਟੇਲ ਉਸ ਏਅਰ ਇੰਡੀਆ ਜਹਾਜ਼ ਦੇ ਵਿੱਚ ਮੌਜੂਦ ਸੀ ਜੋ ਕ੍ਰੈਸ਼ ਹੋ ਗਿਆ ਹੈ, ਤਾਂ ਫਿਰ ਫੌਰਨ ਪਤਨੀ ਆਪਣੀਆਂ ਬੇਟੀਆਂ ਨੂੰ ਲੈ ਕੇ ਇੰਡੀਆ ਵਾਸਤੇ ਰਵਾਨਾ ਹੋ ਗਈ, ਕਿਉਂਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਜ਼ਿਕਰ ਕੀਤਾ ਸੀ ਕਿ 1000 DNA ਲਏ ਜਾਣਗੇ। ਹੁਣ ਇਹਨਾਂ ਹੀ ਡੀਐਨਏ ਦੇ ਨਾਲ ਪਿਊਸ਼ ਕੁਮਾਰ ਪਟੇਲ ਦੀ ਲਾਸ਼ ਦੀ ਵੀ ਸ਼ਨਾਖਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਪਰਿਵਾਰ ਅਧਿਕਾਰੀਆਂ ਦੀ ਮਦਦ ਕਰਨ ਵਾਸਤੇ ਇੰਡੀਆ ਆ ਰਿਹਾ ਹੈ।
ਸਸਕੇਚੁਆਨ ਦੇ ਇੱਕ ਵਿਅਕਤੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੀ ਮੌਤ ਵੀਰਵਾਰ ਨੂੰ ਲੰਡਨ ਜਾਣ ਵਾਲੇ ਏਅਰ ਇੰਡੀਆ ਦੇ ਜਹਾਜ਼ ਦੇ ਹਾਦਸੇ 'ਚ ਹੋਈ। ਭਾਰਤ ਦੇ ਉੱਤਰ ਪੱਛਮੀ ਸ਼ਹਿਰ ਅਹਿਮਦਾਬਾਦ 'ਚ ਹੋਏ ਹਾਦਸੇ 'ਚ ਘੱਟੋ-ਘੱਟ 250 ਤੋਂ ਵੱਧ ਲੋਕ ਮਾਰੇ ਗਏ ਸਨ। ਜਹਾਜ਼ ਉਡਾਨ ਭਰਨ ਤੋਂ ਥੋੜ੍ਹੀ ਦੇਰ ਬਾਅਦ ਇੱਕ ਕਾਲਜ ਹੋਸਟਲ ਦੀ ਇਮਾਰਤ ਦੇ ਨਾਲ ਜਾ ਟਕਰਾਇਆ ਤੇ ਸਿਰਫ ਇੱਕ ਯਾਤਰੀ ਦੀ ਜਾਨ ਬਚੀ। ਪਿਊਸ਼ ਕੁਮਾਰ ਪਟੇਲ ਇੱਕ ਸਥਾਈ ਨਿਵਾਸੀ ਜੋ ਆਪਣੀ ਪਤਨੀ ਤੇ ਦੋ ਛੋਟੀਆਂ ਧੀਆਂ ਦੇ ਨਾਲ ਰਜੀਨਾ 'ਚ ਰਹਿੰਦਾ ਸੀ, ਮਈ ਤੋਂ ਆਪਣੇ ਮਾਪਿਆਂ ਨੂੰ ਮਿਲਣ ਭਾਰਤ ਵਿੱਚ ਸੀ ਅਤੇ ਇੱਕ ਦੋਸਤ ਨੂੰ ਮਿਲਣ ਲਈ ਯੂਕੇ ਜਾ ਰਿਹਾ ਸੀ। ਪਿਊਸ਼ ਕੁਮਾਰ ਦੀ ਭੈਣ ਅਸ਼ਿਨੀ ਪਟੇਲ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਸ ਨੂੰ ਤੇ ਰਜੀਨਾ 'ਚ ਉਸਦੇ ਹੋਰ ਪਰਿਵਾਰਕ ਮੈਂਬਰਾਂ ਨੂੰ ਨਹੀਂ ਸੀ ਪਤਾ ਕਿ ਉਹ ਖਾਸ ਫਲਾਈਟ ਦੇ ਵਿੱਚ ਸੀ, ਜਦੋਂ ਤੱਕ ਭਾਰਤ ਦੇ ਵਿੱਚ ਉਸਦੇ ਮਾਪਿਆਂ ਨੇ ਸਮੇਂ ਦੇ ਖੇਤਰਾਂ 'ਚ ਅੰਤਰ ਦੇ ਕਾਰਨ ਹਾਦਸੇ ਤੋਂ ਕੁਝ ਘੰਟਿਆਂ ਬਾਅਦ ਪੁਸ਼ਟੀ ਨਹੀਂ ਕੀਤੀ। ਪਟੇਲ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹ ਲੰਡਨ ਜਾ ਰਹੇ ਸੀ ਤੇ ਫਿਰ ਖਬਰ ਪੜ੍ਹੀ ਤਾਂ ਪਤਾ ਲੱਗਾ ਕਿ ਉਹਨਾਂ ਦਾ ਭਰਾ ਲੰਡਨ ਕਿਸੇ ਦੋਸਤ ਨੂੰ ਮਿਲਣ ਜਾ ਰਿਹਾ ਸੀ। ਉਹਨਾਂ ਆਖਿਆ ਕਿ ਮਾਂ ਤੋਂ ਪਤਾ ਲੱਗਾ ਹੈ ਕਿ ਉਹਨਾਂ ਦਾ ਭਰਾ ਉਸੇ ਹੀ ਫਲਾਈਟ ਦੇ ਵਿੱਚ ਮੌਜੂਦ ਸੀ ਜਿਹੜੀ ਕ੍ਰੈਸ਼ ਹੋ ਚੁੱਕੀ ਹੈ ਅਤੇ ਇਹ ਖਬਰ ਸੁਣਨ ਤੋਂ ਬਾਅਦ ਪਰਿਵਾਰ ਦੇ ਮੈਂਬਰ ਕਾਫੀ ਪਰੇਸ਼ਾਨ ਅਤੇ ਦੁੱਖ ਦੇ ਵਿੱਚੋਂ ਨਿਕਲ ਰਹੇ ਨੇ। ਪਟੇਲ ਨੇ ਵੈਨਕੂਵਰ ਤੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ, ਜਿੱਥੇ ਉਹ ਪਿਊਸ਼ ਕੁਮਾਰ ਦੀ ਪਤਨੀ ਰੁਚਿਤਾ ਪਟੇਲ ਲਈ ਐਮਰਜੈਂਸੀ ਪਾਸਪੋਰਟ ਪ੍ਰਾਪਤ ਕਰਨ ਲਈ ਜਦੋਜਹਿਦ ਕਰ ਰਹੇ ਸਨ, ਕਿਉਂਕਿ ਉਹਨਾਂ ਦਾ ਪਾਸਪੋਰਟ ਖਤਮ ਹੋ ਗਿਆ ਸੀ। ਪਰਿਵਾਰ ਦੇ ਤਿੰਨ ਬਾਲਗ ਅਤੇ ਦੋ ਬੱਚੇ ਸ਼ੁੱਕਰਵਾਰ ਦੁਪਹਿਰ ਨੂੰ ਵੈਨਕੂਵਰ ਤੋਂ ਭਾਰਤ ਲਈ ਇੱਕ ਜਹਾਜ਼ 'ਚ ਸਵਾਰ ਹੋਏ ਤੇ ਉਮੀਦ ਕੀਤੀ ਗਈ ਕਿ ਅਧਿਕਾਰੀਆਂ ਨੂੰ ਪਿਊਸ਼ ਕੁਮਾਰ ਦੀ ਲਾਸ਼ ਦੀ ਰਸਮੀ ਤੌਰ ਤੇ ਪਛਾਣ ਕਰਨ 'ਚ ਮਦਦ ਮਿਲੇਗੀ। ਪਟੇਲ ਨੇ ਕਿਹਾ ਕਿ ਇਹ ਖਬਰ ਪਿਊਸ਼ ਕੁਮਾਰ ਦੀਆਂ ਧੀਆਂ ਲਈ ਬਹੁਤ ਹੀ ਦੁਖਦਾਈ ਹੋਵੇਗੀ, ਜਿਨ੍ਹਾਂ 'ਚੋਂ ਇੱਕ ਸ਼ਨੀਵਾਰ ਨੂੰ 7 ਸਾਲ ਦੀ ਹੋ ਜਾਵੇਗੀ। ਪਟੇਲ ਦੀ ਭੈਣ ਦਾ ਕਹਿਣਾ ਸੀ ਕਿ ਭਾਰਤ ਜਾਣਾ ਬਹੁਤ ਲੰਮਾ ਸਫ਼ਰ ਹੈ ਤੇ ਇਸ ਕਰਕੇ ਹਜੇ ਤੱਕ ਧੀਆਂ ਨੂੰ ਨਹੀਂ ਦੱਸਿਆ ਗਿਆ ਕਿ ਉਹਨਾਂ ਦਾ ਬਾਪ ਉਹਨਾਂ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਚੁੱਕਿਆ ਹੈ, ਕਿਉਂਕਿ ਇਸ ਛੋਟੀ ਜਿਹੀ ਉਮਰ 'ਚ ਉਹਨਾਂ ਧੀਆਂ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੋ ਸਕਦਾ ਹੈ। ਇਹ ਵੀ ਕਿਹਾ ਗਿਆ ਹੈ ਕਿ ਆਪਣੀਆਂ ਭਤੀਜੀਆਂ ਦੇ ਨਾਲ ਰਿਸ਼ਤਾ ਬਹੁਤ ਨਜ਼ਦੀਕੀ ਤੇ ਬਹੁਤ ਜ਼ਿਆਦਾ ਪਿਆਰ ਭਰਿਆ ਸੀ। ਪਟੇਲ ਦੀ ਭੈਣ ਦਾ ਕਹਿਣਾ ਸੀ ਕਿ ਉਸ ਦਾ ਛੋਟਾ ਭਰਾ ਇੱਕ ਬਹੁਤ ਹੀ ਵਧੀਆ ਪਿਤਾ ਸੀ ਤੇ ਉਹਨੇ ਕਿਹਾ ਕਿ ਅਸਲ 'ਚ ਉਹ ਬਹੁਤ ਚੰਗਾ ਵਿਅਕਤੀ ਸੀ। ਉਹ ਬਹੁਤ ਸਾਰੇ ਲੋਕਾਂ ਲਈ ਬਹੁਤ ਕੁਝ ਕਰਦਾ ਸੀ, ਬੱਚਿਆਂ ਲਈ, ਬਜ਼ੁਰਗਾਂ ਲਈ ਤੇ ਭਾਈਚਾਰੇ ਦੇ ਹਰ ਕਿਸੇ ਲਈ ਬਹੁਤ ਮਦਦਦਾਇਕ ਸਾਬਤ ਹੁੰਦਾ ਸੀ। ਜ਼ਿਕਰ ਖਾਸ ਹੈ ਕਿ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਇਹ ਬਿਆਨ ਦਿੱਤਾ ਗਿਆ ਸੀ ਕਿ 1000 ਤੋਂ ਵੱਧ DNA samples ਲੈ ਕੇ ਮ੍ਰਿਤਕਾਂ ਦੀ ਪਛਾਣ ਕੀਤੀ ਜਾਵੇਗੀ ਤੇ ਉਹਨਾਂ ਦੀਆਂ ਲਾਸ਼ਾਂ ਪਰਿਵਾਰ ਦੇ ਹਵਾਲੇ ਕੀਤੀਆਂ ਜਾਣਗੀਆਂ। ਇਸੇ ਹੀ ਆਸ ਦੇ ਵਿੱਚ ਰਜੀਨਾ ਦਾ ਰਹਿਣ ਵਾਲਾ ਇਹ ਪਰਿਵਾਰ ਵੀ ਭਾਰਤ ਗਿਆ ਹੈ ਤਾਂ ਕਿ ਆਪਣੇ ਪਰਿਵਾਰਕ ਮੈਂਬਰ ਦੀ ਲਾਸ਼ ਦੀ ਪੁਸ਼ਟੀ ਕਰਵਾਉਣ ਦੇ ਵਿੱਚ ਅਧਿਕਾਰੀਆਂ ਤੇ ਪੁਲਿਸ ਦੀ ਮਦਦ ਕਰ ਸਕੇ।
ਤੇ ਉਧਰ ਟੋਰਾਂਟੋ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਲਾਪਤਾ ਹੋਇਆ ਸੀ। ਸੋ ਟੋਰਾਂਟੋ ਦੇ ਵਿੱਚ ਲਾਪਤਾ ਹੋਣ ਤੋਂ 10 ਦਿਨਾਂ ਬਾਅਦ ਇੰਟਰਨੈਸ਼ਨਲ ਸਟੂਡੈਂਟ ਸਾਹਿਲ ਕੁਮਾਰ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਭਾਈਚਾਰਾ ਬੇਹੱਦ ਸਦਮੇ ਦੇ ਵਿੱਚ ਹੈ। 22 ਸਾਲਾਂ ਸਾਹਿਲ ਕੁਮਾਰ 16 ਮਈ ਨੂੰ ਲਾਪਤਾ ਹੋ ਗਿਆ ਸੀ। ਪਰਿਵਾਰ ਨੂੰ ਫੋਨ ਕਰਨ ਤੋਂ ਬਾਅਦ ਉਸ ਦਾ ਫੋਨ ਨਹੀਂ ਲੱਗਾ, ਉਸ ਦੀ ਲਾਸ਼ ਪਾਣੀ ਦੇ ਵਿੱਚ ਮਿਲੀ। ਭਾਰਤ ਦੇ ਵਿੱਚ ਉਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਉਸ ਦੀ ਮੌਤ ਬਾਰੇ ਕੋਈ ਵੀ ਸਪਸ਼ਟ ਜਵਾਬ ਨਹੀਂ ਹੈ। ਪਰਿਵਾਰ ਬਾਰ-ਬਾਰ ਪੁਲਿਸ ਦੇ ਕੋਲੋਂ ਸਵਾਲ ਪੁੱਛ ਰਿਹਾ ਹੈ, ਪਰ ਪੁਲਿਸ ਜਵਾਬ ਨਹੀਂ ਦੇ ਰਹੀ। ਉਧਰ ਜਿਹੜੇ ਸਾਹਿਲ ਕੁਮਾਰ ਦੇ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਉਸਦੇ ਕੋਲ ਹੀ ਰਹਿੰਦੇ ਨੇ, ਉਹਨਾਂ ਨੇ ਸਵਾਲ ਵੱਡੇ ਖੜੇ ਇਹ ਕੀਤੇ ਨੇ ਕਿ ਬਾਰ-ਬਾਰ ਇੰਟਰਨੈਸ਼ਨਲ ਸਟੂਡੈਂਟਸ ਲਾਪਤਾ ਹੋ ਰਹੇ ਨੇ ਤੇ ਉਹਨਾਂ ਦੀਆਂ ਪਾਣੀਆਂ ਦੇ ਵਿੱਚੋਂ ਹੀ ਲਾਸ਼ਾਂ ਕਿਉਂ ਬਰਾਮਦ ਕੀਤੀਆਂ ਜਾ ਰਹੀਆਂ ਨੇ।
ਪੁਲਿਸ ਦੇ ਅਨੁਸਾਰ ਟੋਰਾਂਟੋ 'ਚ ਇੱਕ 22 ਸਾਲਾ ਹੈਮਿਲਟਨ ਵਿਦਿਆਰਥੀ, ਜਿਸ ਦੀ ਲਗਭਗ ਇੱਕ ਮਹੀਨਾ ਪਹਿਲਾਂ ਲਾਪਤਾ ਹੋਣ ਦੀ ਰਿਪੋਰਟ ਮਿਲੀ ਸੀ, ਉਹ ਹੁਣ ਮ੍ਰਿਤਕ ਪਾਇਆ ਗਿਆ ਹੈ। ਸਾਹਿਲ ਕੁਮਾਰ ਨੂੰ ਆਖਰੀ ਵਾਰ 16 ਮਈ ਦੀ ਦੁਪਹਿਰ ਨੂੰ ਟੋਰਾਂਟੋ ਡਾਊਨਟਾਊਨ 'ਚ ਯੋਂਗ ਤੇ ਡੰਡਾਸ ਸਟਰੀਟ ਦੇ ਨੇੜੇ ਵੇਖਿਆ ਗਿਆ ਸੀ। ਹਾਲ ਹੀ ਦੇ ਵਿੱਚ ਭਾਰਤ ਤੋਂ ਆਇਆ ਕੁਮਾਰ ਅਪ੍ਰੈਲ 'ਚ ਹੈਮਿਲਟਨ ਚਲਾ ਗਿਆ ਸੀ ਤੇ ਇਸ ਬਸੰਤ ਦੇ ਸ਼ੁਰੂ ਵਿੱਚ ਹੰਬਰ ਕਾਲਜ 'ਚ ਇੱਕ ਵੈਬ ਡਿਜ਼ਾਈਨ ਪ੍ਰੋਗਰਾਮ ਸ਼ੁਰੂ ਕਰਨ ਲਈ ਤਿਆਰ ਸੀ। ਇੱਕ ਨਿਊਜ਼ ਰਿਲੀਜ਼ 'ਚ ਟੋਰਾਂਟੋ ਪੁਲਿਸ ਨੇ ਕਿਹਾ ਕਿ ਕੁਮਾਰ ਦੀ ਲਾਸ਼ 26 ਮਈ ਨੂੰ ਮਿਲੀ ਸੀ ਤੇ ਉਸ ਦੇ ਲਾਪਤਾ ਹੋਣ ਤੋਂ 10 ਦਿਨ ਬਾਅਦ ਉਸ ਦੀ ਲਾਸ਼ ਬਰਾਮਦ ਕੀਤੀ ਗਈ, ਜਦਕਿ ਜਾਂਚ ਹਜੇ ਵੀ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਮਾਮਲਾ ਅਪਰਾਧਿਕ ਮਾਮਲਾ ਨਹੀਂ ਜਾਪਦਾ। ਇੱਕ ਪੁਲਿਸ ਬੁਲਾਰੇ ਨੇ ਮੀਡੀਆ ਨੂੰ ਦੱਸਿਆ ਹੈ ਕਿ ਹੋਰ ਕੋਈ ਜਾਣਕਾਰੀ ਜਾਰੀ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਸਾਹਿਲ ਕੁਮਾਰ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੀ ਮੌਤ ਦੇ ਆਲੇ-ਦੁਆਲੇ ਦੇ ਹਾਲਾਤ ਤੇ ਜਵਾਬਾਂ ਨਾਲੋਂ ਕਿਤੇ ਜ਼ਿਆਦਾ ਸਵਾਲ ਖੜ੍ਹੇ ਕਰ ਰਹੇ ਸਨ। ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਦਾ ਬੇਟਾ ਖੁਸ਼ ਸੀ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਸੀ, ਘਰ ਰੋਜ਼ ਫੋਨ ਕਰਦਾ ਸੀ, ਆਪਣੇ ਕੋਰਸ ਬਾਰੇ ਦੱਸਦਾ ਸੀ ਤੇ ਆਪਣੇ ਕੋਰਸ ਨੂੰ ਕਾਫੀ ਇੰਜੋਏ ਵੀ ਕਰ ਰਿਹਾ ਸੀ। ਭਾਰਤ 'ਚ ਸਾਹਿਲ ਕੁਮਾਰ ਦੇ ਚਾਚਾ ਅਕਸ਼ੇ ਯਾਦਵ ਨੇ ਇੱਕ ਇੰਟਰਵਿਊ ਦਿੰਦਿਆਂ ਹੋਇਆਂ ਕਿਹਾ ਕਿ ਉਹਨੇ ਆਖਿਆ ਸੀ ਜਦੋਂ ਉਹ ਅਗਲੀ ਵਾਰ ਆਵੇਗਾ ਤਾਂ ਉਹ ਜ਼ਰੂਰ ਆਪਣੀ ਦਾਦੀ ਨੂੰ ਕੈਨੇਡਾ ਘੁਮਾਉਣਾ ਚਾਹਵੇਗਾ। ਪਰਿਵਾਰ ਦੇ ਅਨੁਸਾਰ ਕੁਮਾਰ ਨੇ ਲਾਪਤਾ ਹੋਣ ਵਾਲੇ ਦਿਨ ਹੀ ਆਪਣੇ ਮਾਪਿਆਂ, ਭਰਾ ਤੇ ਦਾਦੀ ਨਾਲ ਫੋਨ ਤੇ ਗੱਲਬਾਤ ਕੀਤੀ ਸੀ। ਫਿਰ 16 ਮਈ ਦੀ ਦੁਪਹਿਰ ਨੂੰ ਉਹ ਲਾਪਤਾ ਹੋ ਗਿਆ ਤੇ ਉਸ ਦਾ ਫੋਨ ਵੀ ਬੰਦ ਹੋ ਗਿਆ। ਉਸ ਦੇ ਰੂਮਮੇਟਸ ਨੇ ਸ਼ੁਰੂ ਦੇ ਵਿੱਚ ਇਹ ਸੋਚਿਆ ਕਿ ਸ਼ਾਇਦ ਉਹ ਘਰ ਵਾਪਸ ਆ ਗਿਆ ਹੋਊਗਾ ਤੇ ਸੌਂ ਗਿਆ ਹੋਊਗਾ, ਪਰ ਕਾਫੀ ਸਮਾਂ ਬੀਤਣ ਤੋਂ ਬਾਅਦ ਰੂਮਮੇਟਸ ਨੂੰ ਇਹ ਪਤਾ ਲੱਗਾ ਕਿ ਹਜੇ ਤੱਕ ਸਾਹਿਲ ਵਾਪਸ ਵੀ ਨਹੀਂ ਆਇਆ। ਜਦੋਂ ਉਸ ਨੂੰ ਫੋਨ ਕੀਤਾ ਗਿਆ ਤਾਂ ਉਸ ਦਾ ਫੋਨ ਲਗਾਤਾਰ ਬੰਦ ਸੀ ਤੇ ਅੰਤ ਦੇ ਵਿੱਚ ਪੁਲਿਸ ਰਿਪੋਰਟ ਦਰਜ ਕਰਵਾਈ ਗਈ ਤੇ 20 ਮਈ ਨੂੰ ਪੁਲਿਸ ਰਿਪੋਰਟ ਕਰਵਾਈ ਗਈ। 27 ਮਈ ਨੂੰ ਇੱਕ ਸੁਨੇਹਾ ਮਿਲਿਆ ਜਿਸ 'ਚ ਪੁਸ਼ਟੀ ਕੀਤੀ ਗਈ ਕਿ ਕੁਮਾਰ ਪਾਣੀ ਦੇ ਵਿੱਚ ਡੁੱਬਣ ਕਰਕੇ ਮ੍ਰਿਤਕ ਪਾਇਆ ਗਿਆ ਹੈ। ਉਸ ਦੀ ਲਾਸ਼ ਦੀ ਪਛਾਣ ਵਿਦੇਸ਼ 'ਚ ਰਹਿੰਦੇ ਪਰਿਵਾਰ ਨੇ ਪੁਲਿਸ ਦੇ ਨਾਲ ਇੱਕ ਵੀਡੀਓ ਕਾਲ ਦੇ ਦੌਰਾਨ ਕੀਤੀ। ਯਾਦਵ ਦਾ ਕਹਿਣਾ ਸੀ ਕਿ ਉਹ ਹੈਰਾਨ ਸੀ, ਯਕੀਨ ਕਰਨਾ ਮੁਸ਼ਕਲ ਸੀ। ਉਹਨਾਂ ਦਾ ਕਹਿਣਾ ਸੀ ਕਿ ਸਾਹਿਲ ਨੂੰ ਤੈਰਨਾ ਆਉਂਦਾ ਸੀ, ਫਿਰ ਵੀ ਉਹ ਬੀਚ ਤੇ ਕਿਉਂ ਗਿਆ, ਇਹ ਸਵਾਲ ਵੱਡੇ ਖੜੇ ਹੋ ਰਹੇ ਨੇ ਤੇ ਬੀਚ ਤੇ ਹੋਇਆ ਕੀ, ਇਹ ਵੀ ਵੱਡੇ ਸਵਾਲ ਨੇ। ਇਹ ਜਾਣਨ ਦੇ ਬਾਵਜੂਦ ਕਿ ਸਾਹਿਲ ਨੂੰ ਤੈਰਨਾ ਆਉਂਦਾ ਸੀ, ਕੋਈ ਵੀ ਯਕੀਨ ਨਹੀਂ ਕਰ ਰਿਹਾ ਕਿ ਸਾਹਿਲ ਬੀਚ ਤੇ ਡੁੱਬਣ ਦੇ ਨਾਲ ਮਰ ਸਕਦਾ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪੁਲਿਸ ਕੋਈ ਵੀ ਸਪਸ਼ਟ ਜਵਾਬ ਦੇਣ ਦੇ ਵਿੱਚ ਕਾਮਯਾਬ ਨਹੀਂ ਹੋ ਪਾ ਰਹੀ। ਟੋਰਾਂਟੋ ਪੁਲਿਸ ਨੇ ਸਾਹਿਲ ਕੁਮਾਰ ਦੀ ਲਾਸ਼ ਉਸ ਜਗ੍ਹਾ ਜਾਂ ਉਸ ਦੀ ਮੌਤ ਦੇ ਆਲੇ-ਦੁਆਲੇ ਦੇ ਖਾਸ ਹਾਲਾਤਾਂ ਬਾਰੇ ਕੋਈ ਟਿੱਪਣੀ ਨਹੀਂ ਕੀਤੀ। ਪਰਿਵਾਰ ਦਾ ਕਹਿਣਾ ਹੈ ਕਿ ਲਾਸ਼ ਬਰਾਮਦ ਹੋਣ ਤੋਂ ਬਾਅਦ ਸੰਚਾਰ ਕਾਫੀ ਹੱਦ ਤੱਕ ਬੰਦ ਹੋ ਗਿਆ ਸੀ। ਭਾਰਤ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਸਥਿਤ ਵਿੱਤੀ ਸਾਧਨਾਂ ਜਾਂ ਬਹੁਤ ਸਾਰੇ ਕੈਨੇਡੀਅਨ ਸੰਪਰਕਾਂ ਤੋਂ ਬਿਨਾਂ ਪਰਿਵਾਰ ਦਾ ਕਹਿਣਾ ਹੈ ਕਿ ਉਹ ਵਧੇਰੇ ਡੂੰਘਾਈ ਦੇ ਨਾਲ ਜਾਂਚ ਲਈ ਦਬਾਅ ਪਾਉਣ ਜਾਂ ਹਾਲਾਤਾਂ ਦੀ ਨਿੱਜੀ ਤੌਰ ਤੇ ਜਾਂਚ ਕਰਨ ਲਈ ਬੇਵੱਸ ਮਹਿਸੂਸ ਕਰ ਰਹੇ ਨੇ। ਜਦਕਿ ਯਾਦਵ ਦਾ ਕਹਿਣਾ ਹੈ ਉਹਨਾਂ ਨੂੰ ਲੱਗਦਾ ਹੈ ਕਿ ਕੈਨੇਡੀਅਨ ਪੁਲਿਸ ਬੇਇਨਸਾਫੀ ਕਰ ਰਹੀ ਹੈ, ਹਜੇ ਤੱਕ ਇਨਸਾਫ ਨਹੀਂ ਮਿਲ ਰਿਹਾ। ਯਾਦਵ ਨੇ ਕਿਹਾ ਕਿ ਪਰਿਵਾਰ ਨੇ ਭਾਰਤ ਤੋਂ ਆਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਹੋਰ ਪਰਿਵਾਰਾਂ ਤੱਕ ਪਹੁੰਚ ਕਰਨੀ ਸ਼ੁਰੂ ਕਰ ਦਿੱਤੀ ਹੈ ਜੋ ਹਾਲ ਹੀ ਦੇ ਵਿੱਚ ਲਾਪਤਾ ਹੋ ਗਏ ਨੇ। ਉਹਨਾਂ ਕਿਹਾ ਹੈ ਕਿ ਆਟਵਾ 'ਚ ਇਸ ਮਾਮਲੇ ਬਾਰੇ ਪੜ੍ਹ ਕੇ ਘਬਰਾ ਗਏ ਨੇ, ਜਿੱਥੇ ਅਪ੍ਰੈਲ 'ਚ ਇੱਕ ਕਾਲਜ ਵਿਦਿਆਰਥੀ ਦੀ ਕੁਝ ਇਸੇ ਤਰ੍ਹਾਂ ਦੇ ਹਾਲਾਤਾਂ 'ਚ ਮੌਤ ਹੋ ਗਈ ਹੈ। ਉਹਨਾਂ ਨੇ ਯਾਰਕ ਯੂਨੀਵਰਸਿਟੀ ਦੇ ਵਿਦਿਆਰਥੀ ਵਿਦਾਂਤਮਨ ਪਰਵਾਲ ਦੇ ਪਰਿਵਾਰ ਦੇ ਨਾਲ ਵੀ ਸੰਪਰਕ ਕੀਤਾ ਹੈ, ਜਿਸ ਦੀ ਟੋਰਾਂਟੋ ਪੁਲਿਸ ਨੇ 2 ਜੂਨ ਨੂੰ ਲਾਪਤਾ ਹੋਣ ਦੀ ਰਿਪੋਰਟ ਦਿੱਤੀ ਸੀ ਤੇ 4 ਦਿਨ ਬਾਅਦ 6 ਜੂਨ ਨੂੰ ਉਸ ਨੂੰ ਲੱਭ ਲਿਆ, ਜਦਕਿ ਪੁਲਿਸ ਨੇ ਸਿਰਫ ਇਹ ਕਿਹਾ ਹੈ ਕਿ ਉਹ ਲੱਭ ਗਿਆ ਹੈ। ਪਰਿਵਾਰ ਨੇ ਆਖਿਆ ਹੈ ਕਿ ਉਸ ਦੀ ਮੌਤ ਹੋ ਗਈ ਹੈ। ਯਾਦਵ ਨੇ ਕਿਹਾ ਹੈ ਕਿ ਦੋਵਾਂ ਪਰਿਵਾਰਾਂ ਵਿਚਾਲੇ ਹੋਈ ਗੱਲਬਾਤ ਨੇ ਮਾਮਲਿਆਂ 'ਚ ਸਮਾਨਤਾਵਾਂ ਨੂੰ ਉਜਾਗਰ ਕੀਤਾ ਹੈ। ਨੌਜਵਾਨ ਅੰਤਰਰਾਸ਼ਟਰੀ ਵਿਦਿਆਰਥੀ ਸਾਰੇ ਅਸਪਸ਼ਟ ਹਾਲਾਤਾਂ 'ਚ ਪਾਣੀ ਦੇ ਵਿੱਚ ਲਾਸ਼ਾਂ ਬਰਾਮਦ ਕੀਤੀਆਂ ਜਾ ਰਹੀਆਂ ਨੇ। ਯਾਦਵ ਨੇ ਕਿਹਾ ਹੈ ਕਿ ਜਦੋਂ ਇੱਕੋ ਹੀ ਘਟਨਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਨਾਲ ਵਾਰ-ਵਾਰ ਵਾਪਰਦੀ ਹੈ ਤਾਂ ਸਵਾਲ ਵੱਡੇ ਖੜੇ ਹੁੰਦੇ ਨੇ। ਮੀਡੀਆ ਨੇ ਟੋਰਾਂਟੋ ਤੇ ਆਟਵਾ ਪੁਲਿਸ ਦੋਵਾਂ ਨੂੰ ਹੀ ਸੰਪਰਕ ਕੀਤਾ, ਪਰ ਕਿਸੇ ਨੇ ਵੀ ਮਾਮਲੇ ਦੇ ਉੱਤੇ ਫਿਲਹਾਲ ਜਵਾਬ ਨਹੀਂ ਦਿੱਤਾ। ਪੁਲਿਸ ਤੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਸਾਰੇ ਮਾਮਲਿਆਂ 'ਚ ਕਿਸੇ ਸੰਭਾਵੀ ਪੈਟਰਨ ਦੀ ਜਾਂਚ ਕੀਤੀ ਜਾ ਰਹੀ ਹੈ ਜਾਂ ਮਾਮਲਿਆਂ 'ਚ ਤਾਲਮੇਲ ਕੀਤਾ ਜਾ ਰਿਹਾ ਹੈ, ਪਰ ਪੁਲਿਸ ਨੇ ਇਸ ਬਾਬਤ ਫਿਲਹਾਲ ਕੋਈ ਜਵਾਬ ਨਹੀਂ ਦਿੱਤਾ। ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾ ਕੇ ਅਤੇ ਕੇਵਲ ਪਾਣੀ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਸੁੱਟ ਕੇ ਕੋਈ ਸੀਰੀਅਲ ਕਿਲਿੰਗ ਵਰਗਾ ਕ੍ਰਾਈਮ ਕਰਨ ਦੀ ਵੀ ਫਿਰਾਕ ਦੇ ਵਿੱਚ ਹੋ ਸਕਦਾ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।